ਕਿ ਅੰਮ੍ਰਿਤ ਵੇਲੇ ਦਾਤਾਰ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਸ਼ਬਦ ਕਹੇ ਕਿ ਬੁੱਢਾ ਸਾਹਿਬ ਖੋਲੋ ਗ੍ਰੰਥ, ਜਿਸ ਨੂੰ ਸ਼ਬਦ ਅਸੀਂ ਅੱਜ ਪ੍ਰਕਾਸ਼ ਕਰਨਾ ਵਰਤਨੇ ਕਿ ਬੁੱਢਾ ਸਾਹਿਬ ਖੋਲੋ ਗ੍ਰੰਥ, ਲਿਖੋ ਆਵਾਜ਼ ਹੁਕਮਨਾਮਾ, ਲਿਓ ਆਵਾਜ਼ ਸੁਣੈ ਸਭ ਪੰਥ, ਅਦਬ ਸੰਗ ਤਬ ਗ੍ਰੰਥ ਸੋ ਖੋਲਾ, ਲੈ ਆਵਾਜ਼ ਬੁੱਢਾ ਮੁਖ ਬੋਲਾ। ਅੰਮ੍ਰਿਤ ਵੇਲੇ ਪ੍ਰਕਾਸ਼ ਹੋਇਆ। ਇੱਕ ਹੋਰ ਬੇਨਤੀ, ਜੇ ਨਗਰ ਕੀਰਤਨ ਦੀ ਰੀਤ ਵੀ ਦੇਖੋ ਤੇ ਧੰਨ ਗੁਰੂ ਅਰਜਨ ਦੇਵ ਨੇ ਅੰਮ੍ਰਿਤ ਵੇਲੇ ਹੀ ਰਾਮਸਰ ਤੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹਰਮੰਦਰ ਸਾਹਿਬ ਲੈ ਕੇ ਗਏ। ਆਵਾਜ਼ ਦਿੱਤੀ, ਬੁੱਢਾ ਸਾਹਿਬ ਖੋਲੋ ਗ੍ਰੰਥ, ਲਿਹੋ ਆਵਾਜ਼ ਸੁਣੈ ਸਭ ਪੰਥ, ਅਦਬ ਸੰਗ ਤਬ ਗ੍ਰੰਥ ਸੋ ਖੋਲਾ, ਲੈ ਆਵਾਜ਼ ਬੁੱਢਾ ਮੁਖ ਬੋਲਾ। ਸੋਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਇੱਕ ਬੇਨਤੀ ਕਰਾਂਗਾ, ਆਪਾਂ ਕਹਾਂਗੇ ਤਾਂ ਸਾਨੂੰ ਸਭ ਨੂੰ ਪਤਾ ਹੈ। ਇੱਕ ਗੱਲ ਨੁਕਤਾ ਤੋਂ ਸਮਝਣ ਵਾਲਾ ਕਿ ਜਿਸ ਵਕਤ ਗੁਰੂ ਅਰਜਨ ਦੇਵ ਬਾਣੀ ਉਚਾਰਨ ਕਰ ਰਹੇ ਨੇ ਤੇ ਮਹੱਲਾ ਪੰਜਵਾਂ ਦਾ ਅਰਥ ਹੈ ਗੁਰੂ ਅਰਜਨ ਦੇਵ ਦੇ ਬੋਲ, ਉਹਨਾਂ ਦਾ ਸ਼ਬਦ ਉਹਨਾਂ ਨੇ ਉਚਾਰਨ ਕੀਤਾ, ਪਰ ਜਿਸ ਵਕਤ ਉਹ ਸ਼ਬਦ ਵਾਕ ਰੂਪ ਵਿੱਚ, ਆਵਾਜ਼ ਰੂਪ ਵਿੱਚ, ਹੁਕਮਨਾਮੇ ਰੂਪ ਵਿੱਚ ਆਇਆ, ਉਦੋਂ ਗੁਰੂ ਅਰਜਨ ਸਾਹਿਬ ਨੇ ਬੋਲ ਕੇ ਨਹੀਂ ਕਿਹਾ ਕਿ ਇਹ ਤਾਂ ਮੇਰੇ ਹੀ ਸ਼ਬਦ ਆ ਗਿਆ, ਮੈਂ ਹੀ ਉਚਾਰਨ ਕੀਤਾ। ਕਹਿਣ ਲੱਗੇ ਉਚਾਰਨ ਸਾਡੀ ਦੇਹ ਨੇ ਕੀਤਾ, ਰੱਬੀ ਹੁਕਮ ਹੈ, ਜਿਵੇਂ ਸਿੱਖ ਇਹਨੂੰ ਸੁਣ ਕੇ ਮੈਂ ਵੀ ਸੰਗਤ ਵਿੱਚ ਬੈਠ ਕੇ ਉਸ ਤਰ੍ਹਾਂ ਹੀ ਸੁਣਾ। ਨਾਲ ਬੋਲੇ ਨਹੀਂ, ਨਾਲ ਬੋਲੇ ਨਹੀਂ, ਸਿਰਫ ਉਹਨਾਂ ਨੇ ਸੁਣਿਆ ਹੈ। ਇਹਦਾ ਮਤਲਬ ਕਿ ਗੁਰਦੁਆਰੇ ਵਿੱਚ, ਘਰ, ਕਿਸੇ ਵੀ ਪ੍ਰੋਗਰਾਮ ਵਿੱਚ ਹੁਕਮਨਾਮਾ ਹੋਵੇ, ਜਿੰਨੀ ਮਰਜ਼ੀ ਬਾਣੀ ਕੰਠ ਹੋਵੇ, ਹੁਕਮ ਨੂੰ ਕਦੀ ਨਾਲ ਬੋਲਣਾ ਨਹੀਂ, ਹੁਕਮ ਕੇਵਲ ਸੁਣਨਾ ਹੀ ਹੈ। ਪਹਿਲੀ ਗੱਲ ਸਤਿਗੁਰੂ ਨੇ ਇਹ ਸਮਝਾਈ, ਅਕਸਰ ਮੰਗਲ ਨਾਲ ਬੋਲਿਆ ਜਾ ਸਕਦਾ ਹੈ ਪਰ ਹੁਕਮ ਨਾਲ ਨਹੀਂ ਬੋਲਣਾ। ਮੰਗਲ ਤਾਂ ਦਰਬਾਰ ਸਾਹਿਬ ਵੀ ਅਸੀਂ ਬੋਲਨੇ ਕਿ ਸੋ ਕਹੋ ਟਲ ਗੁਰ ਸੇਵੀਐ ਜਦੋਂ ਪੜ੍ਹਿਆ ਜਾਂਦਾ ਹੈ, ਪਰ ਹੁਕਮਨਾਮੇ ਨਾਲ ਕੋਈ ਨਹੀਂ ਬੋਲਦਾ। ਜੇ ਕੋਈ ਬੋਲਦਾ ਉਹਨੂੰ ਸਮਝਣਾ ਚਾਹੀਦਾ ਹੈ ਕਿ ਹੁਕਮ ਭਾਵੇਂ ਜਿੰਨਾ ਮਰਜ਼ੀ ਕਾਨੂੰਨ ਦਾ ਜਾਣਕਾਰ ਕੋਈ ਹੋਵੇ, ਜਦੋਂ ਜੱਜ ਬੋਲੇਗਾ ਉਦੋਂ ਵਕੀਲ ਉਹਨੂੰ ਸੁਣੇਗਾ, ਉਹ ਨਾਲ ਬੋਲੇਗਾ ਨਹੀਂ। ਪਹਿਲੀ ਗੱਲ ਕਿ ਗੁਰੂ ਦਾ ਹੁਕਮ ਸੁਣੀਏ। ਮਹਾਰਾਜ ਜੀ ਨੇ ਉਦਣ ਸ਼ਬਦ ਕਿਹਾ ਕਿ ਲਿਖੋ ਆਵਾਜ਼ ਸੁਣੈ ਸਭ ਪੰਥ। ਦੂਸਰੀ ਮੈਂ ਇੱਕ ਉਦਾਹਰਨ ਹੋਰ ਸਿਰਫ ਦੇਣੀ ਚਾਹੁੰਦਾ। ਇੱਕ ਵਕਤ ਐਸਾ ਆਇਆ ਸੰਨ ਸਤਾਰਾਂ ਸੌ ਇਕਾਹਠ ਬਾਹਠ ਦੇ ਨੇੜੇ ਕਿ ਜਿਸ ਵਕਤ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਿੱਖ ਪੰਥ ਦੇ ਆਗੂ, ਤੇ ਉਹ ਆਗੂ ਅੱਜ ਦੀ ਤਰ੍ਹਾਂ ਨਹੀਂ ਜਿਹੜੇ ਸੱਚਮੁੱਚ ਗੁਰੂ ਨੂੰ ਸਮਰਪਿਤ ਸਨ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜਿਹੜੇ ਦਿੱਲੀ ਕਾਫੀ ਸਮਾਂ ਰਹੇ ਮਾਤਾ ਸੁੰਦਰੀ ਜੀ ਦੇ ਕੋਲ, ਤੇ ਸਨਮਾਨਯੋਗ ਮਾਤਾ ਜੀ ਨੇ ਆਪ ਉਹਨਾਂ ਨੂੰ ਕੀਰਤਨ ਸੁਣਾਇਆ। ਐਡਾ ਵੱਡਾ ਜਰਨੈਲ, ਉਹਨਾਂ ਬਾਰੇ ਕਿਹਾ ਜਾਂਦਾ ਇੱਕ ਸ਼ਬਦ ਉਹਨਾਂ ਨੇ ਉੱਨੀ ਰਾਗਾਂ ਦੇ ਵਿੱਚ ਗਾਇਨ ਕੀਤਾ ਸੀ। ਸ਼ਬਦ ਇੱਕੋ ਹੀ ਉੱਨੀ ਰਾਗਾਂ ਦਾ ਗੁਲਦਸਤਾ ਬਣਾ ਦਿੱਤਾ ਉਹਨਾਂ ਨੇ। ਸ਼੍ਰੀ ਅਕਾਲ ਤਖਤ ਸਾਹਿਬ ਤੇ ਇੱਕ ਫਰਿਆਦੀ ਆਇਆ ਸੀ, ਉਹਨੇ ਬ੍ਰਾਹਮਣ ਵੀਰ ਨੇ ਆ ਕੇ ਬੇਨਤੀ ਕੀਤੀ ਸੀ ਕਿ ਕਸੂਰ ਦਾ ਹਾਕਮ ਇੰਨਾ ਜ਼ਾਲਮ ਹੈ, ਕੋਈ ਬਹੂ ਬੇਟੀ ਦੀ ਇੱਜ਼ਤ ਉੱਥੇ ਮਹਿਫੂਜ਼ ਨਹੀਂ। ਅੱਜ ਮੇਰੇ ਘਰ ਨੂੰ ਉਹਨੇ ਖੱਤ ਪਾਇਆ, ਮੈਂ ਤੁਹਾਡੇ ਸਾਹਮਣੇ ਖਾਲਸਾ ਦਰਬਾਰ ਵਿੱਚ ਬੇਨਤੀ ਕਰਨ ਆਇਆ ਕਿ ਮੇਰੀ ਮਜ਼ਲੂਮ ਦੀ ਰੱਖਿਆ ਕੀਤੀ ਜਾਏ। ਉੱਥੇ ਇੱਕ ਸਵਾਲ ਉੱਠਿਆ ਕਿ ਇੱਕ ਪਾਸੇ ਕਸੂਰ ਦਾ ਹਾਕਮ, ਉਸ ਕੋਲ ਬਾਰਾਂ ਕਿਲੇ ਨੇ, ਤੇ ਦੂਜੇ ਪਾਸੇ ਗਿਣਤੀ ਦੇ ਥੋੜੇ ਜਿਹੇ ਸਿੱਖ। ਹੁਣ ਥੋੜੀ ਜਿਹੀ ਦੁਬਿਧਾ ਪੈਦਾ ਹੋਈ ਕਿ ਆਪਾਂ ਜਾਈਏ ਜਾਂ ਨਾ। ਉਸ ਵਕਤ ਜਿਹੜੀ ਸਿੱਖ ਪੰਥ ਨੇ ਅਰਦਾਸ ਕੀਤੀ, ਉਹ ਅਰਦਾਸ ਸਾਡਾ ਇੱਕ ਗ੍ਰੰਥ ਹੈ ਪ੍ਰਾਚੀਨ ਪੰਥ ਪ੍ਰਕਾਸ਼, ਜਿਹੜੇ ਇਤਿਹਾਸ ਦੇ ਜਾਣੂ ਉਹਨਾਂ ਨੂੰ ਪਤਾ ਹੈ। ਸਰਦਾਰ ਮਹਿਤਾਬ ਸਿੰਘ ਮੀਰਾ ਕੋਟੀਆ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਲਾਹਿਆ, ਉਹਨਾਂ ਦੇ ਪੋਤੇ ਦਾ ਲਿਖਿਆ ਹੋਇਆ ਗ੍ਰੰਥ ਹੈ। ਉਹ ਕਹਿੰਦੇ ਨੇ ਜੋ ਸਾਡੇ ਪੂਰਵਜਾਂ ਨੇ, ਬਜ਼ੁਰਗਾਂ ਨੇ ਸਾਨੂੰ ਸੁਣਾਇਆ, ਉਹਦੇ ਚ ਦੁਬਿਧਾ ਪੈਦਾ ਹੋਈ ਕਿ ਆਪਾਂ ਮੁਕਾਬਲਾ ਕਰ ਸਕਨੇ ਆ। ਤੇ ਉਸ ਵਕਤ ਕਹਿੰਦੇ ਨੇ ਸਿੱਖ ਜਗਤ ਦੇ ਜੋ ਆਗੂ ਸਨ, ਉਹਨਾਂ ਕਿਹਾ ਆਪਾਂ ਦੁਬਿਧਾ ਦੀ ਨਿਵਰਤੀ ਲਈ ਗੁਰੂ ਗ੍ਰੰਥ ਸਾਹਿਬ ਤੋਂ ਕਿਉਂ ਨਹੀਂ ਪੁੱਛ ਲੈਂਦੇ, ਕਿਉਂਕਿ ਇਹ ਫੇਤ ਚਾਹੀਦਾ। ਉਹ ਸਤਿਗੁਰੂ ਦੇ ਦਰਬਾਰ ਵਿੱਚ ਗਏ ਜੀ, ਤੇ ਉਹਨਾਂ ਜਿਹੜੇ ਸ਼ਬਦ ਵਰਤੇ ਉਹ ਇਹ ਲਿਖਿਆ ਹੈ ਕਿ ਤੂੰ ਗੁਰੂ ਗ੍ਰੰਥ ਸੱਚੀ ਹੈ ਦੇਹ। ਹੇ ਸਤਿਗੁਰੂ, ਤੁਸੀਂ ਪ੍ਰਤੱਖ ਆਪ ਗੁਰੂ ਕੀ ਪ੍ਰਗਟ ਦੇਖੋ, ਤੂੰ ਗੁਰੂ ਗ੍ਰੰਥ ਸੱਚੀ ਹੈ ਦੇਹ, ਸਿੱਖ ਸੰਗਤ ਕੋ ਸੱਚ ਵਾਕ ਦੇ। ਉੱਥੇ ਸ਼ਬਦ ਆਵਾਜ਼ਾਂ ਨਹੀਂ, ਉੱਥੇ ਵਾਕ ਆਇਆ ਹੈ। ਕਿਵੇਂ ਸ਼ਬਦ ਤੇਜ਼ ਹੁੰਦਾ ਗਿਆ? ਪਹਿਲਾਂ ਸ਼ਬਦ ਆਵਾਜ਼ਾਂ ਸੀ, ਫਿਰ ਸ਼ਬਦ ਮਿਸਲਾਂ ਵੇਲੇ ਇਹ ਵਾਕ ਬਣ ਗਿਆ, ਤੇ ਅੱਜ ਇਸ ਸ਼ਬਦ ਨੂੰ ਮੁੱਖ ਵਾਕ ਤੇ ਹੁਕਮਨਾਮਾ ਕਿਹਾ ਜਾਂਦਾ। ਉੱਥੇ ਸ਼ਬਦ ਨੇ ਤੂੰ ਗੁਰੂ ਗ੍ਰੰਥ ਸੱਚੀ ਹੈ ਦੇਹ, ਸਿੱਖ ਸੰਗਤ ਕੋ ਸੱਚ ਵਾਕ ਦੇ। ਅੱਗੇ ਕਹਿੰਦੇ ਚੱਕ ਪੱਤਰੇ ਤਬ ਗ੍ਰੰਥ ਕੋ ਦੇਖਾ। ਚੱਕ ਪੱਤਰੇ, ਕਦੀ ਇਹ ਵੀ ਸਮਾਂ ਆਇਆ ਸੀ ਕਿ ਗੁਰੂ ਗ੍ਰੰਥ ਸਾਹਿਬ ਦਾ ਹੁਕਮਨਾਮਾ ਇਸ ਤਰ੍ਹਾਂ ਲੈਂਦੇ ਸਨ ਕਿ ਅੰਗ ਚੁੱਕ ਕੇ, ਜਿਹਨੂੰ ਚੁੱਭਾਂ ਮਾਰ ਕੇ ਕਹਿੰਦੇ ਸਨ। ਚੱਕ ਪੱਤਰੇ ਤਬ ਗ੍ਰੰਥ ਕੋ ਦੇਖਾ, ਬਸੰਤ ਵਾਰ ਕੋ ਆਇਓ ਲੇਖਾ। ਤੇ ਉਹ ਬਚਨ ਆਏ ਸਨ, ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਵਾ, ਆਪਣੇ ਚਰਨ ਜਪਾਇਣ ਵਿੱਚ ਦਇਓ ਖੜੋਵਾ, ਰੋਗ ਸੋਗ ਸਭ ਮਿਟ ਗਏ ਨਿਤ ਨਵਾਂ ਨਰੋਵਾ। ਜਦੋਂ ਬਸੰਤ ਕੀ ਵਾਰ ਦੇ ਤਿੰਨੇ ਇਹ ਪਦੇ ਪੜ੍ਹੇ ਗਏ ਤੇ ਸੰਗਤ ਵਿੱਚ ਖੁਸ਼ੀ ਸੀ, ਤੁਰੇ ਫਤਿਹ ਕਰ ਲਈ ਕਸੂਰ। ਦੇਖੋ ਹੁਕਮਨਾਮੇ ਦਾ ਭਰੋਸਾ। ਤੇ ਕਿਸੇ ਨੇ ਰਸਤੇ 'ਚ ਪੁੱਛਿਆ ਸੀ, ਸਿੰਘੋ ਆਪਣੀ ਗਿਣਤੀ ਦੇਖੋ ਤੇ ਕਸੂਰ ਦੇ ਹਾਕਮ ਦੀ ਤਾਕਤ ਦੇਖੋ, ਤੁਸੀਂ ਕਿਹਦੇ ਸਹਾਰੇ ਚੱਲ ਪਏ? ਤੇ ਇੱਕ ਬਜ਼ੁਰਗ ਨੇ ਘੋੜੇ ਤੇ ਚੜ੍ਹਦਿਆਂ ਕਿਹਾ ਸੀ ਕਿ ਦਈ ਗੁਰੂ ਗ੍ਰੰਥ ਆਵਾਜ਼ ਸੋਈ ਕਰੋ ਗੋ ਹਮਰੇ ਕਾ, ਕਿ ਗੁਰੂ ਗ੍ਰੰਥ ਸਾਹਿਬ ਨੇ ਆਵਾਜ਼ ਦਿੱਤੀ, ਕੰਮ ਤਾਂ ਗੁਰੂ ਗ੍ਰੰਥ ਸਾਹਿਬ ਨੇ ਕਰਨੇ ਨੇ, ਅਸੀਂ ਤਾਂ ਹੁਕਮ ਮੰਨ ਕੇ ਚੱਲੇ ਹਾਂ। ਪਿਆਰਿਓ, ਪਹਿਲਾਂ ਆਵਾਜ਼ਾਂ ਸੀ, ਫਿਰ ਸਤਿਗੁਰੂ ਜੀ ਨੇ ਕਿਰਪਾ ਕੀਤੀ ਸਿੱਖ ਪੰਥ 'ਚ ਇਹ ਸ਼ਬਦ ਵਾਕ ਰੂਪ ਵਿੱਚ ਆਇਆ, ਫਿਰ ਮੁੱਖ ਵਾਕ ਵਿੱਚ ਆਇਆ, ਤੇ ਅੱਜ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਅੰਦਰ ਇਸ ਨੂੰ ਆਪਾਂ ਹੁਕਮਨਾਮਾ ਕਹਿੰਦੇ ਹਾਂ। ਜੋ ਅੱਜ ਹੁਕਮਨਾਮਾ ਰਹਿਤ ਮਰਿਆਦਾ ਅਨੁਸਾਰ ਲੈਣ ਦੀ ਤਰਤੀਬ ਹੈ, ਉਹ ਆਪ ਸਾਰੇ ਜਾਣੂ ਹੋ। ਹਾਲਾਂਕਿ ਮੈਂ ਅਰਜ਼ ਕਰਾਂ ਸਾਰੀ ਬਾਣੀ ਹੀ ਹੁਕਮ ਰੂਪ ਹੈ, ਪਰ ਆਖਰ ਇੱਕ ਵਿਧੀ ਵਿਧਾਨ ਬਣਾਇਆ ਗਿਆ। ਇਸ ਸੰਬੰਧੀ ਗੁਰੂ ਸਾਹਿਬ ਦੇ ਵੇਲੇ ਨਹੀਂ ਐਸਾ, ਜਦੋਂ ਰਹਿਤ ਮਰਿਆਦਾ ਬਣਾਈ ਗਈ ਉਦੋਂ ਇਹ ਸ਼ਬਦ ਕਿਹਾ ਗਿਆ ਕਿ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਦਿਆਂ ਖੱਬੇ ਪਾਸਿਓਂ ਉੱਤੋਂ ਜੇ ਸ਼ਬਦ ਸ਼ੁਰੂ ਹੈ, ਪਹਿਲੀ ਲਾਈਨ ਤੋਂ ਪੰਕਤੀ ਤੋਂ ਸ਼ਬਦ ਸ਼ੁਰੂ ਹੈ, ਉਹਨੂੰ ਪੜ੍ਹਿਆ ਜਾਏ। ਜੇ ਨਹੀਂ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਅੰਗ ਖੱਬੇ ਤੋਂ ਪਲਟਾ ਕੇ ਦੂਸਰੇ ਪਾਸੇ ਲਿਆਂਦਾ ਜਾਏ, ਪਿੱਛੋਂ ਜਿੱਥੋਂ ਸ਼ਬਦ ਸ਼ੁਰੂ ਹੋਇਆ ਉੱਥੋਂ ਸ਼ੁਰੂਆਤ ਕੀਤੀ ਜਾਏ। ਇੱਕ ਹੋਰ ਬੇਨਤੀ ਕਰਾਂ ਕਿ ਵਾਰ ਦੀ ਪੌੜੀ ਤੇ ਨਾਲ ਸ਼ਲੋਕ ਪੜ੍ਹਨੇ ਨੇ, ਅਸ਼ਟਪਦੀ ਪੂਰੀ ਪੜ੍ਹਨੀ ਹੈ, ਸ਼ੰਤ ਪੂਰਾ ਪੜ੍ਹਨਾ ਹੈ। ਸਿੰਘ ਸਾਹਿਬਾਨਾਂ ਨੇ ਇੱਕ ਫੈਸਲਾ ਕੀਤਾ, ਮੰਨ ਲਓ ਕਿ ਆਨੰਦ ਸਾਹਿਬ ਤੇ ਸਿੱਧ ਗੋਸ਼ਟ ਵਿੱਚੋਂ ਆ ਜਾਏ, ਫਿਰ ਕਿਵੇਂ ਕਰੀਏ, ਲੰਮੇਰੀ ਬਾਣੀ ਆ ਜਾਏ, ਉਹ ਆਪ ਜੀ ਦੀ ਜਾਣਕਾਰੀ ਲਈ। ਫਿਰ ਉੱਥੇ ਕਿਹਾ ਗਿਆ ਜੇ ਆਨੰਦ ਸਾਹਿਬ ਵਿੱਚੋਂ ਆਉਂਦਾ ਹੈ ਤੇ ਪੰਜ ਪੌੜੀਆਂ ਦਾ ਪਾਠ ਕੀਤਾ ਜਾਏ ਜਿੱਥੋਂ ਉਹ ਹੁਕਮ ਆ ਜਾਏ, ਉਹ ਪੰਜ ਪੰਜ ਪਦੇ ਪੜ੍ਹੇ ਜਾਣ ਜਾਂ ਪੌੜੀਆਂ ਪੜ੍ਹੀਆਂ ਜਾਣ, ਕਿਉਂਕਿ ਕਈ ਵਾਰੀ ਜਦੋਂ ਦਰਬਾਰ ਸਾਹਿਬ ਹੁਕਮ ਆਉਂਦਾ ਹੈ ਤੇ ਸਾਡੇ ਮਨ 'ਚ ਆਉਂਦਾ ਹੈ ਕਿ ਇਹ ਮੁਕੰਮਲ ਕਿਉਂ ਨਾ ਪੜ੍ਹਿਆ, ਕਿਵੇਂ ਹੁਕਮਨਾਮਾ ਹੋ ਗਿਆ। ਫਿਰ ਉਹਨਾਂ ਇਹ ਫੈਸਲਾ ਕੀਤਾ ਕਿ ਜੇ ਲੰਬੇਰੀ ਬਾਣੀ ਵਿੱਚੋਂ ਆਉਂਦਾ ਹੈ ਤੇ ਉਹਨੂੰ ਉਹਦੇ ਵਿੱਚੋਂ ਪੰਜ ਪੌੜੀਆਂ, ਪੰਜ ਪਦੇ ਜਾਂ ਅੰਕ ਜੋ ਪੰਜ ਨੇ ਉਹਨਾਂ ਨੂੰ ਪੜ੍ਹਿਆ ਜਾਏ।